ਆਮ ਆਦਮੀ ਪਾਰਟੀ punjab ਸਰਕਾਰ ਦੇ 2 ਸਾਲ ਪੂਰੇ ਹੋਣ ਤੇ ਜ਼ਿਲ੍ਹਾ ਕਪੂਰਥਲਾ ਆਪ ਹਲਕਾ ਇੰਚਾਰਜ ਗੁਲਸ਼ਰਨ ਸਿੰਘ ਕਪੂਰ, ਆਪ ਦੁਆਬਾ ਸੈਕਟਰੀ ਪਰਮਿੰਦਰ ਸਿੰਘ ਢੋਟ, ਕਪੂਰਥਲਾ ਵਪਾਰ ਮੰਡਲ ਦੇ ਪ੍ਰਧਾਨ ਕੰਵਲ ਇਕਬਾਲ ਸਿੰਘ ਅਤੇ ਸੀਨੀਅਰ ਆਪ ਆਗੂਆਂ ਨੇ ਕੇਕ ਕੱਟ ਕੇ ਆਪ punjab ਸਰਕਾਰ ਦੇ 2 ਸਾਲ ਪੂਰੇ ਹੋਣ ਦੀ ਖੁਸ਼ੀ ਮਨਾਈ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਦੇਸ਼ ਭਰ ਦੇ ਵਿੱਚ ਹੋਣ ਵਾਲੀਆਂ ਲੋਕ ਸਭਾ ਚੋਣਾਂ ਨੂੰ ਮੁੱਖ ਰੱਖਦਿਆਂ punjab ਦੀ ਖਡੂਰ ਸਾਹਿਬ ਸੀਟ ਜਿੱਤਣ ਲਈ ਰਣਨੀਤੀ ਜਿਹੜੀ ਹੈ ਉਹ ਤਿਆਰ ਕਰਨ ਲਈ ਹਲਕਾ ਕਪੂਰਥਲਾ ਦੇ ਹਲਕਾ ਇੰਚਾਰਜ ਗੁਲਸ਼ਰਨ ਸਿੰਘ ਕਪੂਰ ਨੇ ਆਮ ਆਦਮੀ ਪਾਰਟੀ ਦਾ ਚੋਣ ਦਫ਼ਤਰ ਖੋਲ੍ਹਣ ਸੰਬੰਧੀ ਜਿਹੜੀ ਜਾਣਕਾਰੀ ਵੀ ਦਿੱਤੀ ਹੈ। ਇਸ ਤੋਂ ਇਲਾਵਾ ਉਹਨਾਂ ਨੇ ਕਿਹੜੀ-ਕਿਹੜੀ ਜਾਣਕਾਰੀ ਦਿੱਤੀ ਹੈ, ਤੁਸੀਂ ਆਪ ਹੀ ਸੁਣੋ।
ਹਾਂਜੀ, ਹਲਕਾ ਇੰਚਾਰਜ ਸਾਹਿਬ, ਅੱਜ ਜਿਹੜੀ ਕਿ ਪਾਰਟੀ ਦੇ ਕੰਮ ਕਾਰ ਨੂੰ 2 ਸਾਲ ਹੋ ਗਏ, ਤਾਂ ਅੱਜ ਇਸ ਪਾਰਟੀ ਵੱਲੋਂ ਤੁਹਾਡੇ ਵੱਲੋਂ ਸੈਲੀਬ੍ਰੇਟ ਵੀ ਕੀਤਾ ਗਿਆ। ਕਿਸ ਤਰੀਕੇ ਨਾਲ ਆਉਣ ਵਾਲੇ ਟਾਈਮ ਦੇ ਵਿੱਚ ਪਾਰਟੀ ਦੀ ਬਾਕੀ ਦੀ ਗਤੀਵਿਧੀਆਂ ਕੀਤੇ ਜਾਣਗੇ?
ਦੇਖੋ ਜੀ, ਪਾਰਟੀ ਨੇ ਜੋ ਵੀ ਵਾਅਦੇ ਕੀਤੇ ਆ, ਉਹਦੇ ਪ੍ਰਤੀ ਵਚਨਬੱਧ ਹੈਗੀ ਆ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਤੇ ਸਾਡੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਦੀ ਰਹਿਨੁਮਾਈ ਹੇਠ ਪਿਛਲੇ 2 ਸਾਲਾਂ 'ਚ ਅਸੀਂ ਮੈਕਸੀਮਮ ਜੋ ਵਾਅਦੇ ਕੀਤੇ ਸੀ ਜਨਤਾ ਨਾਲ punjab ਦੀ, ਉਹ ਨਿਭਾ ਦਿੱਤੇ ਹੈਗੇ ਤੇ ਜਿਹੜੇ ਸਾਡੇ ਕੋਈ ਇੱਕ ਦੋ ਵਾਅਦੇ ਪੈਂਡਿੰਗ ਰਹਿ ਗਏ ਆ, ਉਹ ਆਉਣ ਵਾਲੇ ਸਮੇਂ 'ਚ ਜਲਦੀ ਹੀ ਇਲੈਕਸ਼ਨ ਕੋਡ ਖਤਮ ਹੋਣ ਤੋਂ ਬਾਅਦ ਅਸੀਂ ਨਿਭਾ ਦਾਂਗੇ। ਤੇ ਸਾਡੀ ਇਸ ਵੇਲੇ ਤਿਆਰੀ ਜਿਹੜੀ ਚੱਲ ਰਹੀ ਹੈ, ਉਹ ਐਮਪੀ ਇਲੈਕਸ਼ਨ ਨੂੰ ਲੈ ਕੇ ਕਪੂਰਥਲੇ 'ਚ, ਪੂਰੇ punjab 'ਚ ਜ਼ੋਰਾਂ ਸ਼ੋਰਾਂ 'ਤੇ ਚੱਲ ਰਹੀ ਹੈ। ਤੇ ਅਸੀਂ ਇਹ ਪਾਰਟੀ ਨੂੰ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ, ਭਗਵੰਤ ਮਾਨ ਸਾਹਿਬ ਨੂੰ ਵਿਸ਼ਵਾਸ ਦਿਵਾਉਂਦੇ ਹਾਂ, ਕਪੂਰਥਲੇ 'ਚ ਇਸ ਵਾਰੀ ਵੱਡੀ ਲੀਡ ਨਾਲ ਹੀ ਐਮਪੀ ਇਲੈਕਸ਼ਨ 'ਚ ਜਿੱਤ ਪ੍ਰਾਪਤ ਕਰਾਂਗੇ।
ਜੇ ਗੱਲ ਕਰੀਏ ਐਮਪੀ ਦੇ ਇਲੈਕਸ਼ਨਾਂ ਨੂੰ, ਪਾਰਟੀ ਵੱਲੋਂ ਕੀ ਏਜੰਡੇ ਰਹੋਗੇ, ਤੁਹਾਡੇ ਵੱਲੋਂ ਕੀ ਏਜੰਡੇ ਰਹੋਗੇ ਆਪਣੇ ਮਤਲਬ ਕਿ ਪਾਰਟੀ ਦੇ ਵਰਕਿੰਗ ਲਈ, ਸ਼ਹਿਰ ਦੇ ਲਈ?
ਦੇਖੋ ਜੀ, ਪਾਰਟੀ ਦੇ ਜੋ ਹੁਕਮ ਆਏ ਆ, ਉਹਨਾਂ ਅਨੁਸਾਰ ਸਾਡੇ ਇੱਥੇ ਹਲਕਾ ਆਫਿਸ ਦੀ ਕੱਲ੍ਹ ਇਨੋਗ੍ਰੇਸ਼ਨ ਹੋ ਰਹੀ ਆ। ਹਲਕੇ ਦੇ ਆਫਿਸ ਤੋਂ ਹੀ ਸਾਰੀਆਂ ਮੂਵਮੈਂਟਸ ਚੱਲਣਗੀਆਂ, ਉੱਥੋਂ ਹੀ ਅਸੀਂ ਸਾਰੀ ਕੰਪੇਨ ਚਲਾਵਾਂਗੇ। ਪੂਰੀ ਟੀਮ ਗਠਿਤ ਕਰ ਦਿੱਤੀ ਗਈ ਆ, ਅਲੱਗ-ਅਲੱਗ ਪਿੰਡਾਂ 'ਚ ਡਿਊਟੀਆਂ ਲਗਾ ਦਿੱਤੀਆਂ ਗਈਆਂ ਹੈਗੀਆਂ, ਅਲੱਗ-ਅਲੱਗ ਵਾਰਡਾਂ 'ਚ ਡਿਊਟੀਆਂ ਲਗਾ ਦਿੱਤੀਆਂ ਗਈਆਂ ਤੇ ਮੇਰੀਆਂ ਜਿਹੜੀਆਂ ਆਪਣੀਆਂ ਜਨ ਸਭਾਵਾਂ ਪਿੰਡ ਤੋਂ ਪਿੰਡ ਸ਼ੁਰੂ ਹੋ ਰਹੀਆਂ ਵਾ। ਮੈਂ ਲਗਾਤਾਰ ਇੱਕ ਮਹੀਨਾ ਪਿੰਡਾਂ ਦੇ ਦੌਰੇ 'ਚ ਆ, ਜਿੱਥੇ ਮੈਂ ਇੱਕ ਦਿਨ 'ਚ 5 ਤੋਂ ਲੈ ਕੇ 7 ਪਿੰਡ ਕਵਰ ਕਰਾਂਗਾ ਤੇ ਇਸੇ ਤਰ੍ਹਾਂ ਫਿਰ ਉਸ ਤੋਂ ਬਾਅਦ ਮੈਂ ਵਾਰਡਾਂ ਦੇ ਦੌਰੇ 'ਚ ਆ, ਇਸੇ ਤਰ੍ਹਾਂ ਮੈਂ ਆਪਣੀ ਟੀਮ ਨੂੰ ਲੈ ਕੇ ਵਾਰਡ ਕਵਰ ਕਰਾਂਗਾ।
ਜੇ ਆਪਾਂ ਗੱਲ ਕਰੀਏ ਕਿ ਹਲਕਾ ਇੰਚਾਰਜ ਪਾਰਟੀ ਵੱਲੋਂ ਤੁਹਾਨੂੰ ਨਿਯੁਕਤ ਕੀਤਾ ਗਿਆ, ਜਿਹੜੇ ਕਿ ਪਹਿਲਾ ਹਲਕਾ ਇੰਚਾਰਜ ਵੱਲੋਂ ਪਾਰਟੀ ਦੀ ਜਿਹੜੀ ਕਿ ਕੰਮਕਾਜ ਨੂੰ ਕਹਿ ਲਓ ਕਿ ਬੜੀ ਢਿੱਲੀ ਸੀ ਚੱਲਦੀ, ਉਸ ਤਰੀਕੇ ਨਾਲ ਕਈ ਵਰਕਰ ਵੀ ਟੁੱਟੇ ਪਏ, ਤਾਂ ਕਿਸ ਤਰੀਕੇ ਨਾਲ ਉਹਨੂੰ ਜੋੜਿਆ ਜਾਊਗਾ?
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ, ਵਰਕਰ ਪਹਿਲੋਂ ਵੀ ਇਕਜੁੱਟ ਸੀਗੇ, ਹੁਣ ਵੀ ਇਕਜੁੱਟ ਹੈਗੇ ਆ। ਤੇ ਇਹ ਹੈ ਕਿ ਮੇਰੇ ਲੋਕਲ ਹੋਣ ਨਾਲ ਵਰਕਰਾਂ ਦਾ ਮੇਰੇ ਤੱਕ ਪਹੁੰਚ ਆਸਾਨ ਆ ਤੇ ਮੈਂ 24 ਘੰਟੇ ਉਹਨਾਂ ਦੀ ਸੇਵਾ ਲਈ ਹਾਜ਼ਰ ਹਾਂ। ਇੱਦਾਂ ਦੀ ਕੋਈ ਗੱਲ ਨਹੀਂ ਹੈਗੀ।
ਅੱਜ ਪਾਰਟੀ ਦੇ ਪੂਰੇ 2 ਸਾਲ ਪੂਰੇ ਹੋ ਗਏ ਆ, ਕਿਸ ਤੁਸੀਂ ਕਹਿ ਲਓ ਕਿ ਸੈਲੀਬ੍ਰੇਟ ਵੀ ਕੀਤਾ ਵਾ, ਤਾਂ ਕਿੱਦਾਂ ਮਹਿਸੂਸ ਕਰਦੇ ਜਦੋਂ ਕਿ ਪਾਰਟੀ ਦੇ 2 ਸਾਲ ਬਹੁਤ ਵਧੀਆ ਤਰੀਕੇ ਨਾਲ ਮਤਲਬ ਕਿ ਨੇਪਰੇ ਚੜ੍ਹੇ ਆ ਕੰਮ ਕਰਨ ਨੂੰ?
ਦੇਖੋ, ਇਕੱਲਾ ਪਾਰਟੀ ਦੇ ਨਹੀਂ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਜਿਹੜੀ ਸਰਕਾਰ ਬਣੀ punjab ਵਿੱਚ ਬਣੀ, ਉਹਨੂੰ 2 ਸਾਲ ਹੋਏ ਨੇ। ਉਹਨਾਂ ਨੇ ਜੋ ਵਾਅਦੇ ਕੀਤੇ ਸੀ ਉਹਨਾਂ ਤੇ ਉਹ ਇਨ ਬਿਨ ਖਰੇ ਉਤਰ ਰਹੇ ਨੇ, ਲੋਕਾਂ ਦੀ ਆਸਾਂ ਉਮੀਦਾਂ ਤੇ ਖਰੇ ਉਤਰ ਰਹੇ ਨੇ। ਇਸੇ ਕਰਕੇ ਹੁਣ ਲੋਕ ਸਭਾ ਦੇ ਅੱਜ ਜਿਹੜਾ ਲੋਕ ਸਭਾ ਦਾ ਇਲੈਕਸ਼ਨ ਦਾ ਬਿਗਲ ਵੱਜ ਗਿਆ, ਜਿਸ ਤਰ੍ਹਾਂ ਉਹਨਾਂ ਕਿਹਾ ਕਿ 13-0, ਅਸੀਂ ਲੋਕਾਂ 'ਚ ਉਤਸ਼ਾਹ ਵਾ, ਪੰਜਾਬੀਆਂ 'ਚ ਉਤਸ਼ਾਹ ਵਾ ਕਿ ਇਹ ਮੋਦੀ ਦਾ, ਕਿਉਂਕਿ ਮੋਦੀ ਇੱਕ ਇਹੋ ਜਿਹਾ ਤਾਨਾਸ਼ਾਹ ਇਸ ਦੇਸ਼ ਦੇ ਵਿੱਚ ਆ ਗਿਆ ਜਿਹਨੇ ਇਸ ਦੇਸ਼ ਦੇ ਸਾਰੇ ਜਿਹੜਾ ਲੋਕ ਆਪਸ ਵਿੱਚ ਲੋਕਚਾਰਾ, ਭਾਈਚਾਰਾ, ਉਹ ਤਾਣੇ ਬਾਣੇ ਨੂੰ ਹਿਲਾ ਦਿੱਤਾ। ਉਹਨੂੰ ਪਾਸੇ ਕਰਨ ਲਈ ਸਾਰੇ ਲੋਕ ਜਿਹੜੇ ਇੰਡੀਆ ਗਠਬੰਧਨ ਬਣੇ ਆ, ਉਹਨੂੰ ਜਿਤਾਉਣ ਲਈ ਲੋਕ ਤਤਪਰ ਨੇ। punjab ਦੇ ਵਿੱਚੋਂ 13 13 13 ਕਰਾਉਣਗੇ ਸਾਰੇ ਪੰਜਾਬੀ, ਜਿਹੜੀ ਆਮ ਆਦਮੀ ਪਾਰਟੀ ਦੇ 13 ਦੇ 13 ਮੈਂਬਰਾਂ ਨੂੰ ਜਿਤਾ ਕੇ ਸੈਂਟਰ ਦੇ ਵਿੱਚ ਮੋਦੀ ਦੀ ਸਰਕਾਰ ਨੂੰ ਚੱਲਦਾ ਕਰਨਗੇ। ਉੱਥੇ ਸਾਡੀ ਆਪਣੀ ਸਰਕਾਰ ਹੋਊ, ਜਿੱਥੇ ਸਾਨੂੰ punjab ਦੇ ਹੱਕ ਔਰ ਦੇਸ਼ ਦੇ ਲੋਕਾਂ 'ਚ ਦੁਬਾਰਾ ਜੋ ਆਪਸੀ ਭਾਈਚਾਰਾ ਕਾਇਮ ਕਰਨ ਲਈ ਜਿਹੜਾ ਹੈ ਅਸੀਂ ਬਹੁਤ ਕਾਮਯਾਬ ਹੋਵਾਂਗੇ।
ਹਾਂਜੀ ਸਰ, ਜੇ ਆਪਾਂ ਗੱਲ ਕਰੀਏ ਕਿ ਕਹਿ ਲਓ ਕਿ ਖਡੂਰ ਸਾਹਿਬ ਨੂੰ ਜਿਹੜੀ ਕਿ ਐਮਪੀ ਨੇ ਸੀਟ ਨੂੰ ਲੈ ਕੇ, ਤਾਂ ਕਿਸ ਤਰੀਕੇ ਨਾਲ ਮਤਲਬ ਕਿ ਕਹਿ ਲਓ ਕਿ ਤੁਹਾਡੀ ਆਉਣ ਵਾਲੇ ਟਾਈਮ 'ਤੇ ਰਣਨੀਤੀ ਰਹੂਗੀ?
ਦੇਖੋ, ਸਾਡੇ ਇਸ 9 ਕੰਸਟੀਚੁਐਂਸੀਆਂ ਦੇ ਵਿੱਚ 7 ਕੰਸਟੀਚੁਐਂਸੀ ਸਾਡੇ ਆਮ ਆਦਮੀ ਪਾਰਟੀ ਦੇ ਐਮਐਲਏ ਨੇ ਔਰ ਕਪੂਰਥਲਾ ਤੇ ਸੁਲਤਾਨਪੁਰ ਵੀ ਪਹਿਲਾਂ ਨਾਲੋਂ ਬਹੁਤ ਵਧੀਆ ਪੋਜੀਸ਼ਨ 'ਚ ਆ। ਅਸੀਂ ਬਹੁਤ ਘੱਟ ਮਾਰਜਨ 'ਚ ਦੋਨਾਂ ਕਪੂਰਥਲੇ ਹਾਰੇ ਸੀ। ਸੁਲਤਾਨਪੁਰ ਵੀ ਪਹਿਲਾਂ ਨਾਲੋਂ ਬਹੁਤ ਵਧੀਆ ਪੋਜੀਸ਼ਨ ਆ। ਸਾਨੂੰ ਪੂਰੀ ਉਮੀਦ ਨਹੀਂ, ਸਾਰੀ ਪਾਰਟੀ ਦੇ ਵਰਕਰ ਚੜ੍ਹਦੀ ਕਲਾ 'ਚ, ਅਸੀਂ ਬਹੁਤ ਹੀ ਸੋਹਣੇ ਮਾਰਜਨ ਦੇ ਨਾਲ ਇਹ ਜਿਹੜੀ ਸੀਟ ਜਿੱਤ ਕੇ ਮਾਨ ਸਾਹਿਬ ਦੀ ਝੋਲੀ 'ਚ ਪਾਵਾਂਗੇ ਔਰ ਸੰਸਦ ਦੇ ਵਿੱਚ ਇੱਥੋਂ ਸਾਡੇ ਜਿਹੜਾ ਬਹੁਤ ਹੀ ਜੁਝਾਰੂ ਔਰ ਐਨਰਜੈਟਿਕ ਜਿਹੜਾ ਸਾਡਾ ਵੀਰ ਆ ਲਾਲਜੀਤ ਸਿੰਘ ਭੁੱਲਰ, ਉਹ ਐਮਪੀ ਬਣ ਕੇ ਉੱਥੇ ਜਾਊਗਾ। ਅਸੀਂ ਉਮੀਦ ਕਰਦੇ ਹਾਂ ਕਿ ਸਾਡਾ ਐਮਪੀ ਬਣੂਗਾ ਤੇ ਐਮਪੀ ਜਿਹੜਾ ਉਹ ਮਿਨਿਸਟਰ ਵੀ ਬਣੂਗਾ, ਕਿਉਂਕਿ ਸੈਂਟਰ ਦੇ ਵਿੱਚ ਜੋ ਜਿੱਦਾਂ ਦੀ ਪੋਜੀਸ਼ਨ ਬਣ ਰਹੀ ਆ, ਉਹ ਲੋਕੀ ਜਿੰਨੀਆਂ ਮਰਜ਼ੀ ਗੱਲਾਂ ਇਹ ਬੀਜੇਪੀ ਕਰੀ ਜਾਵੇ, ਇਸ ਸਰਕਾਰ ਨੂੰ, ਜਿਹੜੀ ਮੋਦੀ ਸਰਕਾਰ ਨੂੰ ਲੋਕੀ ਚੱਲਦਾ ਕਰਨ ਲਈ ਬਹੁਤ ਤਤਪਰ ਨੇ ਔਰ ਉੱਥੇ ਇੰਡੀਆ ਗਠਬੰਧਨ ਅਲਾਇੰਸ ਦੀ ਸਰਕਾਰ ਬਣਨ ਜਾ ਰਹੀ ਆ। ਉਹਦੇ ਵਿੱਚ ਸਾਡੇ punjab ਤੋਂ ਮੰਤਰੀ ਹੋਣਗੇ ਔਰ ਸਾਰੇ ਜਿਹੜੇ ਜਿਹੜੇ punjab ਦੀਆਂ ਜੋ ਮੰਗਾਂ ਜਿਨ੍ਹਾਂ ਨੂੰ ਅੱਜ ਤੱਕ ਅਣਗੌਲਿਆ ਕੀਤਾ ਜਾਂਦਾ ਰਿਹਾ, ਉਹ ਸਾਰੀਆਂ ਮੰਗਾਂ ਪੂਰੀਆਂ ਹੋਣਗੀਆਂ।
ਸਰ, ਜੇ ਆਪਾਂ ਗੱਲ ਕਰੀਏ ਜਿਹੜੇ ਕਿ ਐਮਪੀ ਦੇ ਇਲੈਕਸ਼ਨ ਐਤਕੀ ਬੈਲਟ ਪੇਪਰ ਜਾਂ ਈਵੀਐਮ ਮਸ਼ੀਨਾਂ ਰਾਹੀਂ ਕਿਸ ਕਿਸ ਤਰੀਕੇ ਨਾਲ ਹੋਣਾ ਚਾਹੀਦਾ?
ਦੇਖੋ, ਲੋਕਾਂ ਦੀ ਬਹੁਤ ਦੇਰ ਤੋਂ ਮੰਗ ਹੈ ਕਿ ਵੱਡੇ ਵੱਡੇ ਡਿਵੈਲਪ ਕੰਟਰੀਆਂ ਦੇ ਵਿੱਚ ਬੈਲਟ ਪੇਪਰ ਵਰਤਿਆ ਜਾ ਰਿਹਾ, ਪਰ ਇਹ ਟਾਈਮ ਬਹੁਤ ਘੱਟ ਹੈ। ਐਤਕੀ ਵੀ ਈਵੀਐਮ ਰਾਹੀਂ ਹੋ ਰਿਹਾ। ਸਾਨੂੰ ਇਲੈਕਸ਼ਨ ਕਮਿਸ਼ਨ ਤੇ ਭਰੋਸਾ ਰੱਖਣਾ ਪੈਣਾ, ਸਾਡੇ ਕੋਲ ਹੋਰ ਕੋਈ ਆਪਸ਼ਨ ਨਹੀਂ। ਪਰ ਅਸੀਂ ਇਹ ਜੰਗ ਲੜਦੇ ਰਵਾਂਗੇ ਕਿ ਸਦਾ ਜਿਹੜੀ ਇੱਥੇ ਜਿਹੜੀ ਇਹ ਵੀ ਆ ਈਵੀਐਮ ਨੂੰ ਚੱਲਦਾ ਕੀਤਾ ਜਾਵੇ ਔਰ ਜਿਹੜੇ ਬੈਲਟ ਪੇਪਰ ਤੇ ਅਗਲੀਆਂ ਇਲੈਕਸ਼ਨ ਹੋਣ। ਕੁਛ ਕੋਸ਼ਿਸ਼ ਤਾਂ ਸਾਡੀ ਇਹ ਸੀ, ਸਾਰੇ ਕਰਦੇ ਰਹੇ ਕਿ ਜਿਹੜੀ ਬੈਲਟ ਪੇਪਰ ਤੇ ਇਲੈਕਸ਼ਨ ਹੋਣ, ਪਰ ਅਫਸੋਸ ਐਤਕੀ ਫਿਰ EVM ਤੇ ਹੋ ਰਹੀਆਂ ਤੇ ਅਸੀਂ ਹਰ ਤਰ੍ਹਾਂ ਨਾਲ ਤਿਆਰ ਹਾਂ, ਲੋਕੀ ਅਵੇਅਰ ਨੇ ਸਾਰੀ ਗੱਲਾਂ ਤੋਂ।
ਲੱਗਦਾ ਕਿ ਤੁਹਾਨੂੰ ਕੋਈ ਐਤਕੀ ਕਹਿ ਲਓ ਕਿ ਪਾਰਦਰਸ਼ੀ ਇਲੈਕਸ਼ਨ ਹੋਣਗੇ?
ਦੇਖੋ, ਕਈ ਗੱਲਾਂ ਤੋਂ ਨਹੀਂ ਵੀ ਲੱਗਦਾ, ਪਰ ਜਿਹੜਾ ਜਿਸ ਤਰ੍ਹਾਂ ਸੁਪਰੀਮ ਕੋਰਟ ਦਾ ਰੁਖ ਰਿਹਾ ਇਹ ਸਾਰੀਆਂ ਗੱਲਾਂ ਦਾ ਹੀ, ਇਲੈਕਸ਼ਨ ਕਮਿਸ਼ਨ ਨੂੰ ਵੀ ਜਿਸ ਤਰ੍ਹਾਂ ਉਹਨਾਂ ਘੂਰਿਆ, ਉਹ ਸਾਰੀਆਂ ਗੱਲਾਂ ਤੋਂ ਇਹ ਲੱਗਦਾ ਹੈ ਕਿ ਸਾਰਾ ਕੁਝ ਪਾਰਦਰਸ਼ੀ ਢੰਗ ਨਾਲ ਹੋਊ। ਪਰ ਲੋਕੀ ਵੀ ਬਹੁਤ ਜਿਹੜੇ ਹੈਗੇ ਨੇ ਸੂਝਵਾਨ ਨੇ, ਆਪਣਾ ਹੱਕ, ਵੋਟ ਦਾ ਹੱਕ ਬਹੁਤ ਹੀ ਧਿਆਨ ਨਾਲ, ਆਪਣੇ ਬੱਚਿਆਂ ਦਾ ਭਵਿੱਖ, ਆਪਣਾ ਭਵਿੱਖ, ਇਸ ਦੇਸ਼ ਦਾ ਭਵਿੱਖ, ਇਸ ਦੇਸ਼ ਦੀ ਜਿਹੜੀ ਏਕਤਾ ਅਖੰਡਤਾ ਨੂੰ ਇੱਕ ਕਰਨ ਲਈ ਜੋ ਵੀ ਉਹਨਾਂ ਦੀ ਕੋਸ਼ਿਸ਼ ਆ, ਉਹ 'ਚ ਯੋਗਦਾਨ ਪਾਉਣਗੇ ਔਰ ਜਿਹੜੀ ਹੈ ਮੋਦੀ ਨੂੰ ਚੱਲਦਾ ਕਰਨਗੇ ਔਰ ਨਵੀਂ ਸਰਕਾਰ ਜਿਹੜੀ ਆ ਇੰਡੀਆ ਗਠਬੰਧਨ ਦੀ ਬਣੂਗੀ।
ਕਪੂਰਥਲਾ ਤੋਂ ਨਰੇਸ਼ ਖੋਸਲਾ ਅਤੇ ਸਾਜਨ ਖੋਸਲਾ ਦੀ ਰਿਪੋਰਟ।